ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੀ ਵੀਡੀਓ ਵਿੱਚ ਆਪਾਂ ਸ਼ਰਟ ਦੇ ਫਰੰਟ ਸਾਈਡ ਅਗਲੇ ਹਿੱਸੇ ਦੀ ਤੇ ਬੈਕ ਸਾਈਡ ਪਿਛਲੇ ਹਿੱਸੇ ਦੀ ਕਟਾਈ ਕੀਤੀ ਸੀ। ਜੇਕਰ ਤੁਸੀਂ ਉਹ ਵੀਡੀਓ ਨਹੀਂ ਵੇਖੀਆਂ, ਵੇਖਣਾ ਚਾਹੁੰਦੇ ਹੋ ਤਾਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਤੇ ਪਲੇਲਿਸਟ ਵਿੱਚ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬਾਂਹ ਦੀ ਕਟਾਈ ਕਰਨੀ ਸਿੱਖਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਸ਼ਰਟ ਦੀ ਕਟਾਈ ਕਰਨ ਤੋਂ ਬਾਅਦ ਜਿਹੜਾ ਆਪਣੇ ਕੋਲੇ ਕੱਪੜਾ ਬਚ ਗਿਆ ਸੀ ਉਸ ਤੇ ਆਪਾਂ ਬਾਂਹ ਦੀ ਕਟਾਈ ਕਰਾਂਗੇ। ਦੂਹਰਾ ਕਰਕੇ ਕੱਪੜਾ ਵਿਛਾਇਆ ਹੈ, ਅੰਦਰਲੀ ਸਾਈਡ ਸਿੱਧੀ ਹੈ। ਸਭ ਤੋਂ ਪਹਿਲਾਂ ਆਪਾਂ ਬਾਂਹ ਦੀ ਜਿਹੜੀ ਆਪਾਂ ਕਾਟ ਪਾਉਣੀ ਹੈ ਉਸ ਦੇ ਬਾਰੇ ਸਿੱਖਾਂਗੇ। ਜੇ ਛਾਤੀ ਆਪਣੀ 38 ਇੰਚ ਹੈ ਤਾਂ ਇਹਦਾ ਆਪਾਂ 10ਵਾਂ ਹਿੱਸਾ ਕਰਾਂਗੇ, 3 ਇੰਚ ਤੇ 8 ਸੂਤ ਜਿਹੜਾ ਆਵੇਗਾ। 40 ਤੇ 4 ਆਉਣਾ ਸੀ, 30 ਤੇ 3 ਆਉਣਾ ਸੀ, ਆਪਣੀ 38 ਆ ਤੇ 3 ਇੰਚ ਤੇ 8 ਸੂਤ ਤੇ ਆਪਾਂ ਨਿਸ਼ਾਨ ਲਾ ਦੇਣਾ ਹੈ। ਸੌਖਾ ਤਰੀਕਾ ਬਹੁਤ ਹੀ ਹੈ। ਉਸ ਤੋਂ ਬਾਅਦ ਜਿੰਨਾ ਆਪਾਂ ਮੋਢਾ ਦੀ ਕਟਾਈ ਕਰਨੀ ਹੈ, 9.5 ਇੰਚ ਛਾਤੀ ਦਾ ਚੌਥਾ ਹਿੱਸਾ ਸੀ, 38 ਦਾ ਚੌਥਾ ਹਿੱਸਾ 9.5 ਇੰਚ ਬਣਿਆ ਸੀਗਾ। ਇੱਥੋਂ ਆਪਾਂ ਇਸ ਤਰੀਕੇ ਨਾਲ ਉਹਨੂੰ ਨਾਪ ਲਾਂਗੇ। ਇਹਦੇ ਵਿੱਚ 2 ਸੂਤ ਆਪਾਂ ਮਾਰਜਨ ਦੇਵਾਂਗੇ, 9.75 ਇੰਚ ਤੇ ਨਿਸ਼ਾਨ ਲਾਉਣਾ ਸਿਲਾਈ ਵਾਸਤੇ। ਇਸ ਤਰੀਕੇ ਨਾਲ ਉੱਥੇ ਤੱਕ ਆਪਾਂ ਕੱਪੜਾ ਫੋਲਡ ਕਰ ਦੇਣਾ ਹੈ ਜਿੰਨਾ ਆਪਾਂ ਮੋਢਾ ਰੱਖਿਆ ਸੀ, ਤੇ ਥੋੜ੍ਹੇ ਜਿਹੇ ਇਹਨੂੰ ਤਿਰਛਾ ਕਰਕੇ ਆਪਾਂ ਵਿਛਾਉਣਾ ਹੈ ਤਾਂ ਕਿ ਬਾਂਹ ਦੀ ਕਟਾਈ ਸੌਖੀ ਹੋ ਜੇ ਤੇ ਪਲੇਟ ਦੀ ਸ਼ੇਪ ਵੀ ਬਹੁਤ ਹੀ ਵਧੀਆ ਆਵੇ। ਮੋਢੇ ਦਾ ਨਿਸ਼ਾਨ ਲਾਉਣ ਤੋਂ ਬਾਅਦ 1 ਇੰਚ ਤੁਸੀਂ ਥੋੜ੍ਹਾ ਜਿਹਾ ਤਿਰਛਾ ਕਰਕੇ ਇਸ ਨੂੰ ਫੋਲਡ ਕਰ ਦੇਣਾ ਹੈ। ਕੱਪੜਾ ਵਧੀਆ ਤਰੀਕੇ ਨਾਲ ਵਿਛਾ ਲਿਓ, ਕੋਈ ਵਿੱਚ ਢਿੱਲ ਨਹੀਂ ਰਹਿਣੀ ਚਾਹੀਦੀ। ਦੁਬਾਰਾ ਤੁਸੀਂ ਫੇਰ ਨਾਪ ਕੇ ਦੇਖ ਲਿਓ ਕਿ 9.75 ਇੰਚ ਆਪਣਾ ਮੋਢਾ ਹੋਣਾ ਚਾਹੀਦਾ ਹੈ। 9.5 ਇੰਚ ਛਾਤੀ ਦਾ ਚੌਥਾ ਹਿੱਸਾ ਆਇਆ ਸੀ ਤੇ 2 ਸੂਤ ਆਪਾਂ ਇਹਦੇ ਵਿੱਚ ਸਿਲਾਈ ਦਾ ਮਾਰਜਨ ਛੱਡਿਆ ਸੀ। ਇਸ ਤੋਂ ਬਾਅਦ ਦੋਸਤੋ ਆਪਾਂ ਇਸ ਦੀ ਲੰਬਾਈ ਨਾਪਾਂਗੇ। ਜਿੰਨੀ ਇਸ ਦੀ ਲੰਬਾਈ ਹੋਵੇਗੀ ਉਸ ਤੋਂ ਆਪਾਂ 1 ਇੰਚ ਘਟਾ ਦੇਣਾ ਹੈ। ਬਾਂਹ ਆਪਣੀ 24.25 ਇੰਚ ਤਿਆਰ ਹੈ ਤਾਂ ਆਪਾਂ 1 ਇੰਚ ਘਟਾ ਕੇ 23.25 ਇੰਚ ਤੇ ਨਿਸ਼ਾਨ ਲਾਵਾਂਗੇ। ਜੇ 24.5 ਆ ਤਾਂ 23.5 ਇੰਚ ਤੇ ਲਾਵਾਂਗੇ। ਬਸ 1 ਇੰਚ ਤੁਸੀਂ ਵਿੱਚੋਂ ਘਟਾਉਣਾ ਹੈ। ਬਹੁਤ ਹੀ ਸੌਖਾ ਇਹ ਫਾਰਮੂਲਾ ਹੈ।
ਇੰਨਾ ਹੀ ਨਿਸ਼ਾਨ ਆਪਾਂ ਦੂਜੀ ਸਾਈਡ ਤੋਂ ਮਿਣ ਕੇ ਲਗਾਵਾਂਗੇ। ਇਸ ਤਰੀਕੇ ਨਾਲ ਇਸ ਨੂੰ ਦੂਜੇ ਪਾਸੋਂ ਵੀ ਮਿਣਾਂਗੇ ਤੇ ਉੱਥੇ ਵੀ ਆਪਾਂ 23.5 ਇੰਚ ਦਾ ਨਿਸ਼ਾਨ ਲਗਾ ਲੈਣਾ ਹੈ। ਜਿੰਨੀ ਆਪਣੀ ਕਫ ਹੈ, ਕਫ ਜਿੰਨੀ ਤੁਹਾਡੀ ਤਿਆਰ ਹੈਗੀ ਆ 9.5 ਇੰਚ ਹੈ, ਤਾਂ ਉਸ ਵਿੱਚ ਆਪਾਂ 2.5 ਇੰਚ ਜੋੜਨਾ ਹੈ, ਜਿਹੜਾ ਕਿ 12 ਇੰਚ ਬਣ ਜਾਵੇਗਾ। ਬਹੁਤ ਹੀ ਸੌਖਾ ਤਰੀਕਾ, ਜਿਹੜੇ ਦੋ ਪਲੇਟ ਪਾਉਣੇ ਆ 2.5 ਇੰਚ ਦੇ ਪਾਉਣੇ ਹਨ। 9.5 ਆਪਣੀ ਕਫ ਤਿਆਰ ਹੈ, 2.5 ਇੰਚ ਵਿੱਚ ਆਪਾਂ ਜੋੜਾਂਗੇ ਜਿਹੜਾ 12 ਇੰਚ ਬਣ ਗਿਆ, ਤੇ 12 ਦਾ ਆਪਾਂ ਅੱਧ ਕਰਕੇ ਜੋ ਆਵੇਗਾ 6 ਇੰਚ, ਇਹ ਆਪਾਂ ਨਿਸ਼ਾਨ ਲਗਾ ਦੇਣਾ ਹੈ। ਜੇਕਰ ਤੁਸੀਂ ਜ਼ਿਆਦਾ ਫਿਟਿੰਗ ਚਾਹੁੰਦੇ ਹੋ, 2.5 ਦੀ ਜਗ੍ਹਾ ਤੇ 2.25 ਇੰਚ ਦੇ ਵੀ ਪਲੇਟ ਪਾ ਸਕਦੇ ਹੋ, 2 2.25 ਇੰਚ ਦੇ ਵੀ ਕਰ ਸਕਦੇ ਹੋ। ਵੈਸੇ 2.5 ਇੰਚ ਦੇ ਪਲੇਟ ਸਹੀ ਨਾਰਮਲ ਫਿਟਿੰਗ ਆਉਂਦੀ ਹੈ। ਇਹ ਦੋਨਾਂ ਮਾਰਕਾਂ ਨੂੰ ਸਿੱਧੇ ਕਰਕੇ ਰਾਉਂਡ ਸ਼ੇਪ ਫੱਟੀ ਦੀ ਸਹਾਇਤਾ ਨਾਲ ਆਪਾਂ ਇਹ ਰਾਉਂਡ ਸ਼ੇਪ ਜਿੱਥੇ ਤੁਹਾਨੂੰ ਸੈੱਟ ਬੈਠਦੀ ਹੈ ਉੱਥੇ ਤੁਸੀਂ ਇਹ ਰਾਉਂਡ ਸ਼ੇਪ ਦੇ ਦੇਣੀ ਹੈ ਇਸ ਤਰੀਕੇ ਨਾਲ। ਉਸ ਤੋਂ ਬਾਅਦ ਗਲਾਈ ਦੀ ਗੱਲ ਆ ਗਈ। ਗਲਾਈ ਵਾਸਤੇ ਤੁਸੀਂ ਤਕਰੀਬਨ ਸਾਈਡ ਤੋਂ 2 ਇੰਚ ਮਾਰਜਨ ਛੱਡ ਕੇ ਉਸ ਤੋਂ ਬਾਅਦ ਇਹ ਦੋਨੋਂ ਮਾਰਕ ਆਪਸ ਵਿੱਚ ਮਿਲਾ ਦੇਣੇ ਹਨ। ਇਹ ਗਲਾਈ ਦੇਣ ਦਾ ਥੋੜ੍ਹਾ ਸੌਖਾ ਤਰੀਕਾ ਹੈ। ਉਸ ਤੋਂ ਬਾਅਦ ਇਸ ਤਰੀਕੇ ਨਾਲ ਤੁਸੀਂ ਅੱਧਾ ਕੁ ਇੰਚ ਉੱਪਰ ਦੀ ਰਾਉਂਡ ਸ਼ੇਪ ਕੱਢਣੀ ਹੈ ਇਹਦੇ, ਅੱਧਾ ਇੰਚ ਜਾਂ ਕੋਈ ਇਸ ਤਰੀਕੇ ਨਾਲ ਇਹ ਰਾਉਂਡ ਸ਼ੇਪ ਦੇ ਦੇਣੀ ਹੈ। 2 ਸੂਤ 3 ਸੂਤ ਤੋਂ ਤੁਸੀਂ ਉੱਪਰ ਦੀ ਕਰਕੇ ਰਾਉਂਡ ਸ਼ੇਪ ਦੇਣੀ ਹੈ। ਇਹ ਸੌਖੀ ਰਾਉਂਡ ਸ਼ੇਪ ਇਸ ਤਰੀਕੇ ਨਾਲ ਆ ਜਾਵੇਗੀ। ਇਹ ਦੋਸਤੋ ਮਾਰਕਿੰਗ ਆਪਣੀ ਹੁਣ ਪੂਰੀ ਕੰਪਲੀਟ ਹੋ ਚੁੱਕੀ ਹੈ। ਇਸ ਤੋਂ ਬਾਅਦ ਆਪਾਂ ਮਾਰਕਿੰਗ ਦੇ ਉੱਪਰ ਕਟਾਈ ਕਰਦੇ ਜਾਣਾ ਹੈ। ਇਸ ਤਰੀਕੇ ਨਾਲ ਤੁਸੀਂ ਇਹ ਕਟਾਈ ਕਰ ਦੇਣੀ ਹੈ। ਇਸ ਤੋਂ ਪਹਿਲਾਂ ਅਗਲੇ ਤੇ ਪਿਛਲੇ ਹਿੱਸੇ ਦੀ ਜੇਕਰ ਤੁਸੀਂ ਵੀਡੀਓ ਨਹੀਂ ਵੇਖੀ ਸ਼ਰਟ ਕਟਾਈ ਦੀ, ਤਾਂ ਉਸ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੇ, ਉੱਥੇ ਜਾ ਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ।
ਇਸ ਤੋਂ ਬਾਅਦ ਦੋਸਤੋ ਆਪਾਂ ਇਹ ਸ਼ਰਟ ਦੀ ਬਾਜੂ ਦੀ ਕਟਾਈ ਹੋ ਗਈ ਹੈ। ਇਹਦੀ ਅਗਲੀ ਸਾਈਡ ਤੇ ਇੱਕ ਡੂੰਘਾਈ ਵਾਲੀ ਕਾਟ ਪੈਂਦੀ ਹੁੰਦੀ ਹੈ। ਸ਼ਰਟ ਦੇ ਵੀ ਅਗਲੀ ਸਾਈਡ ਤੇ ਡੂੰਘਾਈ 'ਚ ਕਾਟ ਹੁੰਦੀ ਹੈ ਤੇ ਬਾਜੂ ਦੇ ਵੀ ਅਗਲੀ ਸਾਈਡ ਤੇ ਅੱਧਾ ਇੰਚ ਜਿਹੜੀ ਆਪਾਂ ਲਾਈਨ ਮਾਰੀ ਸੀ ਪਹਿਲਾਂ, ਉਸ ਦਾ ਤੁਸੀਂ ਅੱਧਾ ਜਾਂ 3-4 ਸੂਤ ਅੰਦਰ ਨੂੰ ਕਰਕੇ ਇਸ ਦੀ ਸ਼ੇਪ ਹੋਰ ਦੇ ਕੇ ਤੇ ਇਹ ਕਟਾਈ ਕਰ ਦੇਣੀ ਹੈ। ਇਸ ਤਰੀਕੇ ਨਾਲ ਇਕੱਲੇ ਦੋ ਹਿੱਸਿਆਂ ਦੀ ਕਰਨੀ ਹੈ, ਉੱਪਰ ਵਾਲਿਆਂ ਦੀ, ਥੱਲੜੇ ਵਾਲੇ ਦੋ ਹਿੱਸੇ ਉਸ ਤਰ੍ਹਾਂ ਹੀ ਰਹਿਣ ਦੇਣੇ ਹਨ। ਦੂਜੀ ਸਾਈਡ ਤੇ ਆਪਾਂ ਫੱਟੀ ਦੇ ਨਿਸ਼ਾਨ ਲਾਵਾਂਗੇ। ਫੱਟੀ ਦੇ ਨਿਸ਼ਾਨ ਲਾਉਣ ਲਈ ਇਸ ਤਰੀਕੇ ਨਾਲ ਬਾਂਹ ਅਗਲੀ ਸਾਈਡ ਤੋਂ ਬਰਾਬਰ ਆਪਾਂ ਫੋਲਡ ਕਰ ਦੇਣੀ ਹੈ ਤੇ ਨਹੁੰ ਦੀ ਸਹਾਇਤਾ ਨਾਲ ਤੁਸੀਂ ਇੱਕ ਭਾਣ ਪਾ ਦੇਣੀ ਹੈ। ਇਹ ਜਿਹੜੀ ਆਪਾਂ ਅਗਲੀ ਸਾਈਡ ਗਲਾਈ ਪਾਈ ਸੀ, ਇਹਦੇ ਉਲਟ ਵਾਲੀ ਸਾਈਡ ਹੋਣੀ ਚਾਹੀਦੀ ਹੈ। ਇਹ ਆਪਾਂ 6.25 ਇੰਚ ਦੇ ਕਰੀਬ ਜਾਂ 6.5 ਇੰਚ ਦੇ ਕਰੀਬ ਤੁਸੀਂ ਕੱਟਣੀ ਹੈ, ਕਿਉਂਕਿ ਸ਼ਰਟ ਫੱਟੀ ਤੇ ਆਪਾਂ ਵਿਚਾਲੇ ਇੱਕ ਬਟਨ ਵੀ ਲਗਾਉਂਦੇ ਹੁੰਦੇ ਹਾਂ। ਜਿਹੜੀ ਬਾਜੂ ਦੀ ਫੱਟੀ ਆਵੇਗੀ, ਇਸ ਵਿੱਚ ਆਪਾਂ ਇੱਕ ਬਟਨ ਵੀ ਲਗਾਉਣਾ ਹੈ। ਦੋ ਹਿੱਸਿਆਂ ਦੀ ਆਪਾਂ ਕਟਾਈ ਕਰਨੀ ਹੈ। ਵੀਡੀਓ ਵਿੱਚ ਦੋਸਤੋ ਤੁਹਾਨੂੰ ਕਿਸੇ ਵੀ ਗੱਲ ਦੀ ਸਮਝ ਨਾ ਆਈ ਹੋਵੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਕਿਸੇ ਤਰ੍ਹਾਂ ਦੀ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਉਸ ਦਾ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਮੈਂ ਜਲਦ ਤੋਂ ਜਲਦ ਤੁਹਾਡੇ ਲਈ ਵੀਡੀਓ ਬਣਾ ਕੇ ਹਾਜ਼ਰ ਹੋਵਾਂਗਾ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you for watching my video.